ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਹੁਣ ਰਾਮ ਸਿਮਰ ਲੈ ਨੀ, ਹੁਣ ਰਾਮ ਸਿਮਰ ਲੈ ਨੀ ਜਿੰਦੜੀਏ, ਮੌਜ ਬਥੇਰੀ ਬਾਣੀ। ਹੁਣ ਰਾਮ ਸਿਮਰ ਲੈ ਨੀ ਜਿੰਦੜੀਏ, ਮੌਜ ਬਥੇਰੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਹੈ ਨਾਮ ਜਪਣ ਦੀ ਬੇਲਾ, ਹੈ ਨਾਮ ਜਪਣ ਦੀ ਬੇਲਾ, ਜਗ ਦੋ ਦਿਨ ਵਾਲਾ ਮੇਲਾ ਜੀ, ਜਗ ਦੋ ਦਿਨ ਵਾਲਾ ਮੇਲਾ। ਇਹ ਜ਼ਿੰਦਗੀ ਮੁੱਕ ਜਾਣੀ, ਇਹ ਜ਼ਿੰਦਗੀ ਮੁੱਕ ਜਾਣੀ, ਤੇਰੇ ਮਾਇਆ ਕੰਮ ਨਾ ਆਣੀ। ਉਠ ਜਾਗ ਜਿੰਦੜੀਏ ਨੀ, ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਤੈਨੂੰ ਰੱਬ ਦੀ ਕੋਈ ਸਾਰ ਨਹੀਂ ਜੀ, ਤੈਨੂੰ ਰੱਬ ਦੀ ਕੋਈ ਸਾਰ ਨਹੀਂ। ਤੇਰਾ ਜੱਗ ਵਿੱਚ ਕੋਈ ਯਾਰ ਨਹੀਂ, ਤੇਰਾ ਜੱਗ ਵਿੱਚ ਕੋਈ ਯਾਰ ਨਹੀਂ।
ਐ ਝੂਠੀ ਮਾਇਆ ਐ, ਝੂਠੀ ਮਾਇਆ ਐ, ਬੰਦਿਆ ਪਾਪ ਦੀ ਨਿਸ਼ਾਨੀ। ਐ ਝੂਠੀ ਮਾਇਆ ਐ, ਬੰਦਿਆ ਪਾਪ ਦੀ ਨਿਸ਼ਾਨੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਕਾਹਨੂੰ ਭਰਮਾਂ ਦੇ ਵਿੱਚ ਬੈਠਾ ਹੈ, ਕਿਉਂ ਭਰਮਾਂ ਦੇ ਵਿੱਚ ਬੈਠਾ ਹੈ? ਤੈਨੂੰ ਦੇਣਾ ਪੈਣਾ ਲੇਖਾ ਐ, ਜੀ ਤੈਨੂੰ ਦੇਣਾ ਪੈਣਾ ਲੇਖਾ ਐ। ਐ ਜੱਗ ਛੱਡ ਜਾਣਾ ਏ, ਇਹ ਜੱਗ ਛੱਡ ਜਾਣਾ ਏ, ਤੇਰੀ ਕਰਨੀ ਪੇਸ਼ ਹੈ ਆਣੀ। ਐ ਜੱਗ ਛੱਡ ਜਾਣਾ ਏ, ਤੇਰੀ ਕਰਨੀ ਪੇਸ਼ ਹੈ ਆਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਹੁਣ ਰਾਮ ਸਿਮਰ ਲੈ ਨੀ, ਹੁਣ ਰਾਮ ਸਿਮਰ ਲੈ ਨੀ ਜਿੰਦੜੀਏ, ਮੌਜ ਬਥੇਰੀ ਮਾਣੀ। ਹੁਣ ਰਾਮ ਸਿਮਰ ਲੈ ਨੀ ਜਿੰਦੜੀਏ, ਮੌਜ ਬਥੇਰੀ ਮਾਣੀ। ਉਠ ਜਾਗ ਸਵੇਰੇ ਨੀ, ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਹੁਣ ਰਾਮ ਸਿਮਰ ਲੈਣੀ, ਹੁਣ ਰਾਮ ਸਿਮਰ ਲੈਣੀ ਜਿੰਦੜੀਏ, ਮੌਜ ਬਥੇਰੀ ਬਾਣੀ। ਹੁਣ ਰਾਮ ਸਿਮਰ ਲੈਣੀ ਜਿੰਦੜੀਏ, ਮੌਜ ਬਥੇਰੀ ਬਾਣੀ। ਉਠ ਜਾਗ ਸਵੇਰੇ ਨੀ, ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਉਠ ਜਾਗ ਸਵੇਰੇ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ।